ਪਰਮਾਤਮਾ ਸੁੱਖ ਰੱਖੇ, ਕਿਤੇ ਰੁੱਤ ਚ ਆ ਗਈ ਵੈੜ, ਲੱਖ ਰੁਪਏ ਨੂੰ ਹੱਥ ਲਾਊ ਵੀਰੇ।
ਹਾਂਜੀ। ਠੀਕ ਆ।
ਪਚਾਸੀ ਨੱਬੇ ਵਾਲਾ ਦਾ ਕੋਈ ਰੌਲਾ ਹੀ ਨਹੀਂ। ਥਣ ਵਣ ਦੇਖੋ ਕਹਿ ਰਿਹਾ ਲੱਗਿਆ ਵਾ।
ਹੂੰ ਹੂੰ।
ਤਾਜੀ ਦਾ ਵੀਰੇ ਤਾਂ ਘੱਟੋ ਘੱਟ ਵੀ ਵੀਹ ਬਾਈ ਕਿਲੋ ਦੁੱਧ ਦਿੱਤਾ ਵਾ।
ਠੀਕ ਆ।
ਹਾਂ, ਬਾਕੀ ਵੀਰੇ ਗਰਲੈਂਡੋ ਟੱਚ ਚ ਪੈਂਦੇ ਆ, ਆਪਾਂ ਨਹੀਂ ਕਹਿੰਦੇ ਵੀ ਗਰਲੈਂਡੋ, ਆਪਾਂ ਕ੍ਰਾਸ ਕਹਿ ਕੇ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਲਾਈਕ, ਕਮੈਂਟ, ਸ਼ੇਅਰ ਭਰਾ ਬਣ ਕੇ ਕਰ ਦਿਆ ਕਰੋ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਨਾਮ ਸੁਖਚੈਨ ਸਿੰਘ ਬੁਗਨੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਵੀਰ ਜੀ।
ਠੀਕ ਆ। ਬੈੜ ਦੀ ਵੀਰੇ ਜਾਣਕਾਰੀ ਆਪਣੀ ਪਹਿਲੀ ਦੀ।
ਵੀਰੇ ਪਹਿਲਾ ਸੂਹਾ, ਮੂੰਹੋਂ ਮੂੰਹੋਂ ਦੋ ਦੰਦ ਆ, ਇਹਦੇ ਮਗਰ ਬੱਚੇ ਸਰਕਾਰੀ ਸੀਮਨ ਦੀ ਬੱਚੀ ਆ, ਆਪਣੇ ਕੋਲ ਬਕਾਇਦਾ ਸਟਰਾ ਵੀ ਹੈਗਾ ਇਹਦਾ।
ਹਾਂਜੀ।
ਜਿਹੜੇ ਸੀਮਨ ਦੀ ਹੈਗੀ ਆ ਸਟਰਾ ਆਪਾਂ ਨੂੰ ਬੰਦੇ ਨੇ ਨਾਲ ਦਿੱਤਾ ਸੀ, ਸਟਰਾ ਹੈਗਾ, ਸਰਕਾਰੀ ਸੀਮਨ ਦੀ ਹੈ ਵੀਰੇ ਇਹ।
ਅੱਛਾ।
ਹਾਂ, ਮਗਰ ਜਿਹੜੀ ਬੱਚੀ ਇਹਦੇ ਸਰਕਾਰੀ ਸੀਮਨ ਦੀ ਹੈ, ਕੋਈ ਚੈੱਕ ਕਰ ਸਕਦਾ ਵੀਰੇ।
ਠੀਕ ਆ।
ਹਾਂ, ਸਰਕਾਰੀ ਸੀਮਨ ਦੀ ਆ। ਹੁਣ ਬੱਚੀ ਨੂੰ ਸੂਈ ਨੂੰ ਵੀਰੇ ਅੱਜ ਛੇਵਾਂ ਦਿਨ ਆ।
ਹਾਂਜੀ।
ਹੁਣ ਬੱਚੀ ਥੱਲੇ ਬਾਰਾਂ ਤੋਂ ਤੇਰਾਂ ਕਿਲੋ ਦੁੱਧ ਜਮਾ ਐਨ ਹਾਜ਼ਰ ਨੈਟ ਤਿਆਰ ਆ। ਸੀਲ ਠੰਡੀ ਇੰਨੀ ਆ, ਚਾਹੇ ਦੋਨੇ ਪਾਸੇ ਬਹਿ ਕੇ ਚੋਈ ਚੱਲਿਓ।
ਠੀਕ ਆ।
ਹਾਂ, ਚਵਾਈ ਚਬੂਈ ਇੱਕ ਨੰਬਰ ਆ, ਥਣ ਵਣ ਬਹੁਤ ਚੰਗਾ ਕੱਢਦੀ ਹੈ ਵੀਰੇ।
ਹਾਂਜੀ।
ਜੇ ਹਿਸਾਬ ਨਾਲ ਪਹਿਲਾ ਸੂਆ ਗਾ, ਔਲ ਸ਼ੌਲ ਬਿਲਕੁਲ ਵੀ ਨਹੀਂ ਕਰਦੀ ਵੀਰੇ ਯਾਰ।
ਅੱਛਾ, ਪਹਿਲਾ ਸੂਆ ਸੂਈ ਦੀ।
ਹਾਂ, ਪਹਿਲਾ ਸੂਆ ਵੀਰੇ।
ਠੀਕ ਆ। ਲੋ ਭਰਾ।
ਸੀਲ ਠੰਡੀ ਬਹੁਤ ਆ, ਫਿਕਸ ਲੇਵੇ ਦੀ ਆ ਵੀਰੇ, ਜਿੰਨੀ ਕੁ ਹੈਗੀ ਹੈਗੀ, ਜਿਵੇਂ ਕਹਿੰਦੇ ਸਿਉਣਾ ਥੋੜਾ ਜਿਹਾ ਹੁੰਦਾਗਾ ਬੰਦਾ ਸੱਠ ਸੱਤਰ ਹਜ਼ਾਰ ਦਾ ਉਂਗਲ ਚ ਪਾ ਲੈਂਦਾ, ਉਹ ਚੀਜ਼ ਆ ਵੀਰੇ, ਜਿੰਨੀ ਕੁ ਹੈਗੀ ਆ ਸਿਉਣੇ ਵਰਗੀ ਆ।
ਹੂੰ ਹੂੰ। ਠੀਕ ਆ।
ਹਾਂ, ਬੱਚਾ, ਹਾਂ ਵੀਰੇ ਬੱਚੀ ਆ ਮਗਰ, ਜੇ ਕਿਸੇ ਨੇ ਬੱਚੀ ਨਾ ਲੈ ਕੇ ਆਣੀ ਹੋਈ ਪੰਜ ਹਜ਼ਾਰ ਦੀ ਬੱਚੀ ਕੱਟ ਲਾਂਗੇ ਵੀਰੇ, ਕੋਈ ਚੱਕਰ ਨਹੀਂ।
ਬੱਚਾ ਬਹੁਤ ਸੋਹਣਾ ਮਗਰ ਹੈ। ਠੀਕ ਆ।
ਹਾਂ ਹਾਂ,
ਪੰਜ ਹਜ਼ਾਰ ਦੀ। ਤੋਰ ਦੋ ਭਰਾ ਨੂੰ। ਲਓ ਭਰਾ ਚੈੱਕ ਕਰ ਸਕਦੇ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾ ਵਾਲੀ।
ਸੀਲ ਠੰਡੀ ਬਹੁਤ ਆ ਵੀਰੇ, ਬੁੜੀਆਂ ਚੋਈ ਜਾਵੇ, ਬੰਦਾ ਚੋਈ ਜਾਵੇ, ਕੋਈ ਹੱਥ ਦਾ ਨਹੀਂ ਕਰਦੀ, ਕੁਛ ਨਹੀਂ ਕਰਦੀ, ਕੋਈ ਔਲ ਸ਼ੌਲ ਨਹੀਂ, ਚਾਹੇ ਖੁੱਲੀ ਛੱਡ ਕੇ ਚੋਈ ਚੱਲੇ ਵੀਰੇ ਬੰਦਾ।
ਠੀਕ ਆ।
ਹਾਂ, ਬਾਕੀ ਆਪਾਂ ਹਰ ਵੀਡੀਓ 'ਚ ਕਹਿੰਦੇ ਨੇ ਆਪਣੀ ਗਾਂ ਦੀ ਇੱਕ ਖਾਸੀਅਤ ਹੁੰਦੀ ਹੈ ਵੀਰੇ, ਉਹ ਆਪਾਂ ਨੂੰ ਦੱਸਣ ਦੀ ਲੋੜ ਨਹੀਂ, ਕਿਉਂਕਿ ਆਪਾਂ ਹਰ ਵੀਡੀਓ 'ਚ ਹੀ ਕਹਿੰਦੇ ਹੁੰਦੇ ਆ।
ਠੀਕ ਆ।
ਆਪਣੀ ਗਾਂ ਲੱਤ ਨਹੀਂ ਮਾਰੂਗੀ।
ਠੀਕ ਆ ਵੀਰੇ, ਠੀਕ ਆ। ਲਓ ਜੀ ਚੈੱਕ ਕਰ ਸਕਦੇ ਹੋ। ਤੋਰ ਦੋ ਭਰਾ, ਲੰਮੀ ਤੋਰ ਦੋ, ਇਧਰ ਸਾਹਮਣੇ ਸਾਹਮਣੇ ਤੋਰ ਲਓ। ਲਓ ਜੀ, ਧੁੱਪੇ ਫਿਰ ਨਾ ਹੋਰ ਹੀ ਰਹਿੰਦੀ ਆ। ਚਲੋ ਜੀ, ਚਲੋ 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 ਭਰਾ ਤੋਰ ਦੋ।
ਆਇਆ ਬੱਤਾ ਆਇਆ।
ਲਓ ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ ਭਰਾ।
ਲੇਵਾ ਦੇਖੋ ਵੀਰੇ, ਅੱਗੇ ਪਿੱਛੇ ਦਾ ਉਨੇ ਉਨੇ ਅੱਗੇ ਆ, ਉਨੇ ਪਿੱਛੇ ਦੇਖੋ।
ਠੀਕ ਹੈ ਜੀ। ਲਓ ਜੀ ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ, ਠੀਕ ਹੈ। ਲੈ ਚੱਲ ਭਰਾ ਉਧਰ ਨੂੰ। ਲਓ ਜੀ, ਬਲਾਇਕ ਆ ਜਮਾ। ਲਓ ਜੀ, ਬੰਨ ਦੇ ਵੀਰੇ, ਬੰਨ ਦੇ। ਲਓ ਜੀ, ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ ਥਣ ਥੁਣ, ਥੋੜਾ ਜਿਹਾ ਫੋਨ ਤੋਂ ਡਰਦੀ ਆ। ਠੀਕ ਹੈ ਜੀ। ਬਾਈ ਜੀ ਦਾ ਰੇਟ ਫਿਕਸ ਦਾ ਦੱਸ ਦਿਓ ਬਸ, ਕਿੰਨੇ ਦੇਣ ਲੈਣ ਜਰਾ।
ਇਹਦਾ ਵੀਰੇ ਰੇਟ ਮੁੱਲ ਕਰਵਾ ਲਓ ਸੱਠ ਬਾਹਠ, ਸਤਵੰਜਾ ਹਜ਼ਾਰ ਚ ਵੀਰੇ ਦੋ ਹਜ਼ਾਰ ਛੂਟ ਹੋਣੀ ਆ, ਪਚਵੰਜਾ ਹਜ਼ਾਰ ਦੀ ਹੋ ਜਾਣੀ ਆ।
ਠੀਕ ਆ।
ਜੇ ਕੋਈ ਦੋਨੇ ਇਕੱਠੀਆਂ ਲੈਂਦਾ ਵੀਰੇ ਸੌ ਕਿਲੋਮੀਟਰ ਦੀ ਪਹੁੰਚ ਹੋਊ।
ਠੀਕ ਆ।
ਹਾਂਜੀ ਬਾਈ ਜੀ।
ਠੀਕ ਆ। ਹਾਂਜੀ ਬਾਈ, ਉਹ ਦੱਸੋ ਦੂਜੀ ਦੀ ਜਾਣਕਾਰੀ।
ਦੂਜੀ ਥੱਲੇ ਦੁੱਧ ਆ ਵੀਰੇ ਗਿਆਰਾਂ ਕਿਲੋ।
ਹੂੰ
ਇਹਦੇ ਇੱਕ ਮਹੀਨਾ ਛੇ ਤੋਂ ਸੱਤ ਦਿਨ ਹੋ ਗਏ ਬਾਈ ਇਹ ਟੀਕਾ ਭਰਾਏ ਨੂੰ।
ਹੂੰ
ਸੀਲ ਠੰਡੀ ਬਹੁਤ ਆ, ਥੋੜੀ ਡਰਦੀ ਹੈਗੀ।
ਹੂੰ
ਸੀਲ ਤਾਂ ਇੰਨੀ ਆ, ਚਾਹੇ ਦੋਨੇ ਪਾਸੇ ਬਹਿ ਕੇ ਚੋਈ ਚਲੇ, ਜੇ ਹਿਸਾਬ ਨਾਲ ਕ੍ਰਾਸ ਬੈੜ ਹੈਗੀ, ਐ ਕੋਈ ਚੱਕਰ ਨਹੀਂ ਹੈਗਾ, ਚਾਹੇ ਦੋਨੇ ਪਾਸੇ ਬਹਿ ਕੇ ਚੋਈ ਚਲੇ, ਥੋੜਾ ਜਿਹਾ ਡਰਦੀ ਜ਼ਰੂਰ ਆ ਵੀਰੇ।
ਹੂੰ ਹੂੰ
ਬੇਸ਼ੱਕ ਧਾਰਾ ਮਾਰ ਕੇ ਦੇਖਣੀ, ਨਿਆਣਾ ਪਾ ਕੇ ਧਾਰਾ ਮਾਰ ਕੇ ਵੀ ਦਿਖਾ ਦਿੰਦੇ ਆ, ਕੋਈ ਐਦਾਂ ਦਾ ਚੱਕਰ ਨਹੀਂ ਹੈਗਾ।
ਠੀਕ ਆ।
ਸੀਲ ਠੰਡੀ ਦੀ ਆਪਣੀ ਗਰੰਟੀ ਹੋਊਗੀ, ਬੁੜੀਆਂ ਚੋਈ ਜਾਣ, ਬੰਦਾ ਚੋਈ ਜਾਵੇ, ਕੋਈ ਵਹਿਮ ਨਹੀਂ ਹੈਗਾ।
ਠੀਕ ਆ। ਕਿੰਨਾ ਕੁ ਟਾਈਮ ਹੋ ਬਾਈ ਸੂਈ ਨੂੰ ਇਹਨੂੰ?
ਇਹ ਵੀਰੇ ਸੂਈ ਵੀ ਹੈ ਢਾਈ ਮਹੀਨਿਆਂ ਦੀ, ਕੋਈ ਮੰਨ ਲੈ ਪੰਜ ਮਹੀਨਿਆਂ ਦੀ, ਕੋਈ ਮੰਨ ਲੈ ਚਾਰ ਮਹੀਨਿਆਂ ਦੀ, ਪਰ ਜਿਹੜੇ ਮਾਲਕ ਤੋਂ ਆਪਾਂ ਲਈ ਆ ਉਹਨਾਂ ਨੇ ਆਪਾਂ ਨੂੰ ਢਾਈ ਮਹੀਨੇ ਹੀ ਦੱਸਿਆ ਵੀਰੇ।
ਹੂੰ ਠੀਕ ਆ।
ਹਾਂ, ਇੱਕ ਹੋਰ ਆ ਵੀਰੇ, ਇਹਨੂੰ ਥੋੜੀ ਚਾਟ ਸਿੱਟ ਕੇ ਜਿਵੇਂ ਮਰਜ਼ੀ ਬੁੜੀਆਂ ਚੋਈ ਜਾਣ, ਬੰਦਾ ਚੋਈ ਜਾਵੇ, ਹੱਥ ਦਾ ਬਿਲਕੁਲ ਨਹੀਂ ਕਰਦੀ।
ਹੂੰ ਓਕੇ।
ਹਾਂ,
ਲਓ ਜੀ, ਮਾਰ ਦੋ ਧਾਰਾਂ। ਲਓ ਜੀ, ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ। ਦੂਜੀ ਵੀ।
ਚਵਾਈ ਚਬੂਈ ਇੱਕ ਨੰਬਰ ਆ ਵੀਰੇ, ਚਵਾਈ ਬਸ ਪੁੱਤ।
ਲਓ ਜੀ, ਤਾਰਾਂ ਚੈੱਕ ਕਰ ਲਓ। ਠੀਕ ਹੈ ਜੀ, ਠੀਕ ਹੈ ਵੀਰੇ,
ਬਾਕੀ ਥਣ ਵਣ ਦੇਖੋ ਵੀਰੇ ਕਿਸ ਕਹਿ ਜਿਹਾ ਲੱਗਿਆ ਬੈੜ ਨੂੰ, ਜਿੰਨੀ ਕੁ ਹੈਗੀ ਹੈਗੀ ਬਸ ਕਹਿੰਦੇ ਸਿਉਣੇ ਵਰਗੀ ਹੈਗੀ। ਸੀਲ ਠੰਡੀ ਦੀ ਆਪਣੀ ਗਰੰਟੀ ਹੋਊਗੀ, ਜੇ ਖੁੱਲੀ ਛੱਡ ਕੇ ਚੋਈ ਚੱਲੇ ਬੰਦਾ ਵੀਰੇ।
ਠੀਕ ਹੈ ਜੀ,
ਦੁੱਧ ਆਪਣੇ ਘਰੇ ਦਸ ਤੋਂ ਗਿਆਰਾਂ ਕਿਲੋ ਜਮਾ ਨੈਟ ਤਿਆਰ ਆ ਵੀਰੇ।
ਠੀਕ ਆ।
ਦਸ ਕਿਲੋ ਤਾਂ ਬੰਦਾ ਕੰਡਾ ਉਹਦਾ ਲਿਆ ਕੇ ਚਾਹੇ ਪੰਜ ਟਾਈਮ ਜੋਕ ਕੇ ਲੈ ਜੇ ਵੀਰੇ।
ਹੂੰ ਠੀਕ ਆ।
ਹਾਂ,
ਗੂਗਲੀ ਰੇਟ ਪਹਿਲੀ ਦੱਸ ਦੇ ਬਈ ਇਹਦਾ।
ਇਹਦਾ ਰੇਟ ਵੀਰੇ ਚਾਲੀ ਪੰਤਾਲੀ, ਜਿਹੜਾ ਕੁਛ ਮਰਜ਼ੀ ਮੰਗਵਾ ਲਓ, ਪੈਂਤੀ ਹਜ਼ਾਰ ਚ ਦੋ ਹਜ਼ਾਰ ਛੱਡ ਦਾਂਗੇ ਵੀਰੇ, ਤੇਤੀ ਹਜ਼ਾਰ ਦੀ ਦੇ ਦਾਂਗੇ।
ਹੂੰ ਤੇਤੀ ਹਜ਼ਾਰ ਦੇ ਦੂੰਗਾ। ਤੋਰ ਦੋ।
ਜੇ ਕੋਈ ਜੋੜਾ ਲੈਂਦਾ ਤਾਂ ਸੌ ਕਿਲੋਮੀਟਰ ਦੀ ਪਹੁੰਚ ਕਰ ਦਾਂਗੇ ਵੀਰੇ।
ਠੀਕ ਆ। ਲੋ ਭਰਾ ਚੱਕ, ਬਾਈ ਨੇ ਆਫਰ ਲਾਤੀ, ਜੇ ਕਿਸੇ ਨੇ ਜੋੜਾ ਲੈਣਾ ਤਾਂ ਜੋੜਾ ਤੇ ਬਲੈਕ ਚਾ, ਠੀਕ ਹੈ ਨਾ, ਦੋਨੀ ਕਿਰਾਇਆ ਬਾਈ ਕਹਿੰਦਾ ਫ੍ਰੀ ਤੇ ਤੇਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ।
ਹਾਂ,
ਰੇਟ ਹੈਗਾ ਪੈਂਤੀ ਹਜ਼ਾਰ। ਤੋਕੜ।
ਬਾਕੀ ਵੱਡੀ ਬੁੱਢੀ ਸੁਨੱਖੀ ਸੁਨੱਖੀ ਬਹੁਤ ਆ ਵੀਰੇ, ਮੂਹਰੇ ਬੈੜ ਬਣਨ ਵਾਲੀ ਆ।
ਓਕੇ।
ਪਰਮਾਤਮਾ ਸੁੱਖ ਰੱਖੇ, ਕਿਤੇ ਰੁੱਤ ਚ ਆ ਗਈ ਬੈੜ, ਲੱਖ ਰੁਪਏ ਨੂੰ ਹੱਥ ਲਾਊ ਵੀਰੇ।
ਹਾਂਜੀ, ਠੀਕ ਆ।
ਪਚਾਸੀ ਨੱਬੇ ਵਾਲੇ ਦਾ ਕੋਈ ਰੌਲਾ ਹੀ। ਥਣ ਵਣ ਦੇਖੋ ਕਹਿ ਰਿਹਾ ਲੱਗਿਆ ਵਾ।
ਹੂੰ ਹੂੰ
ਤਾਜੀ ਦਾ ਵੀਰੇ ਤਾਂ ਘੱਟੋ ਘੱਟ ਵੀ ਵੀਹ ਬਾਈ ਕਿਲੋ ਦੁੱਧ ਦਿੱਤਾ ਵਾ।
ਠੀਕ ਆ।
ਹਾਂ, ਬਾਕੀ ਵੀਰੇ ਗਰਲੈਂਡੋ ਟੱਚ ਚ ਪੈਂਦੇ ਆ, ਆਪਾਂ ਨਹੀਂ ਕਹਿੰਦੇ ਵੀ ਗਰਲੈਂਡੋ, ਆਪਾਂ ਕ੍ਰਾਸ ਕਹਿ ਕੇ ਦੇਵਾਂਗੇ ਹਨਾ।
ਓਕੇ
ਵਿੱਚ ਬੰਦੇ ਹੁੰਦੇ ਇਹਨਾਂ ਨੂੰ ਗਰਲੈਂਡੋ ਬਣਾ ਦਿੰਦੇ ਆ ਵੀਰੇ।
ਓਕੇ ਓਕੇ ਠੀਕ ਹੈ ਵੀਰੇ।
ਹਾਂ,
ਲੋ ਭਰਾ, ਬਾਈ ਜੀ ਨੇ ਆਪਾਂ ਨੂੰ ਦੋਨਾਂ ਦਾ ਰੇਟ ਦੱਸਤਾ ਤੇ ਬਾਈ ਨੇ ਡਿਸਕਾਊਂਟ ਵੀ ਕਰਤਾ, ਕਿਰਾਇਆ ਫ੍ਰੀ ਆ ਸੌ ਕਿਲੋਮੀਟਰ ਦਾ ਜਿਹੜਾ ਪਰ
ਜੇ ਕੋਈ ਦੋਨੇ ਇਕੱਠੀਆਂ ਲੂ ਵੀਰੇ।
ਜੇ ਦੋ ਨੇ ਇਕੱਠੇ ਲਊਗਾ।
ਹਾਂ, ਬਾਕੀ ਆਪਣੀ ਗਾਂ ਦੀ ਪੂਰੀ ਤਸੱਲੀ ਹੋਊ ਵੀਰੇ।
ਠੀਕ ਹੈ ਜੀ।
ਕੋਈ ਬੰਦਾ ਬੇਧੜਕ ਹੋ ਕੇ ਕਿਸੇ ਨੇ ਆਨਲਾਈਨ ਮੰਗਵਾਉਣੀ ਆ, ਆਨਲਾਈਨ ਮੰਗਵਾ ਲੇ।
ਹੂੰ
ਜਿਹੜੀ ਚੀਜ਼ ਦੀ ਆਪਾਂ ਗਰੰਟੀ ਲੈ ਲਈ, ਉਹਦੇ ਵਾਸਤੇ ਆਪਾਂ ਹਰ ਟਾਈਮ ਖੜਾਂਗੇ।
ਠੀਕ ਆ।
ਆਪਾਂ ਨੂੰ ਕੋਈ ਐਵੇਂ ਨਹੀਂ ਵੀ ਆਪਾਂ ਡੰਗਰ ਬਦਲ ਕੇ ਦੇਵਾਂਗੇ, ਅਗਲਾ ਆਪਣੇ ਪੈਸੇ ਲੈ ਜੇ।
ਓਕੇ। ਲੋ ਭਰਾ, ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ।
ਹਾਂ ਜੀ,
ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਇੱਕ ਤੋਕੜ ਤੇ ਇੱਕ ਤਾਜੀ ਸੂਈ, ਮਗਰ ਬੱਸੀ। ਠੀਕ ਹੈ, ਬਹੁਤ ਸੋਹਣੀ ਬੱਸੀ ਆ।
ਬੱਚੀ ਦੇਖੋ, ਫੇਸ ਕੁਆਲਿਟੀ ਦੇਖੋ ਬੱਚੀ ਦੀ।
ਠੀਕ ਹੈ, ਠੀਕ ਹੈ। ਲਓ ਜੀ, ਬਹੁਤ ਸੋਹਣੀ।
ਤੇ
ਲਓ ਜੀ, ਬਹੁਤ ਜ਼ਿਆਦਾ ਪਿਆਰ ਕਰਦਾ ਪਸ਼ੂ ਨੂੰ ਬਾਈ ਗੁਗਣੀ, ਤੇ ਤੁਸੀਂ ਵੀ ਬਹੁਤ ਜ਼ਿਆਦਾ ਪਿਆਰ ਕਰਦੇ ਹੋ ਭਰਾ। ਵੀਡੀਓ ਲਾਈਕ, ਕਮੈਂਟ, ਸ਼ੇਅਰ ਭਰਾ ਬਣ ਕੇ ਕਰਦਿਆ ਕਰੋ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜੀ। Comment, share, like, okay, bye.